ਆਦਿ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਬਾਦ ਸੱਚ ਹੈ ਪੀ ਸੱਚ ਨਾਨਕ ਹੋਸੀ ਭੀ ਸੱਚ ਸੋਚੈ ਸੋਚ ਨ ਹੋਵੈ ਜੇ ਸੋਚੀ ਲਖਵਾ ਚੁਪੈ ਚੁਪ ਨ ਹੋਵੈ ਜੇ ਲਾਇ ਰਹਾ ਲਿਵ ਤਾਰ ਉਖਿਆ ਭੁੱਕ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ ਸਹ ਸਿਆਣ ਪਾ ਲਕੋ ਹੈ ਤਾਂ ਇੱਕ ਨਾ ਚੱਲੇ ਨਾਲ ਕਿੰ ਸਕਿਆਰਾ ਹੋਈ ਐ ਤਿਨ ਕੂੜੈ ਤੰਤੇ ਪਾਲ ਹੁਕਮ ਰਜਾਈ ਚੱਲਣਾ ਨਾਮਿਤ ਲਿਖਿਆ ਨਾਲ ਹੁਕਮੀ ਹੋਵਣਿਆ ਤਾਰ ਹੁਕਮ ਨਾ ਕਹਿਆ ਜਾਈ ਹੁਕਮੀ ਹੋਵਣ ਜੀ ਹੁਕਮ ਲੈ ਵੜਿਆਈ ਹੁਕਮੀ ਉਤਮ ਨੀਚ ਹੁਕਮ ਲੇਖ ਸੁਖ ਸੁਭ ਪਾਈ ਐ ਇੱਕ ਨਾ ਹੁਕਮੀ ਬਖਸ਼ੀਸ ਇਕ ਹੁਕਮੀ ਸਦਾ ਪਵਾਈ ਹੈ ਹੁਕਮੇ ਅੰਦਰ ਸਭ ਕੋ ਬਾਹ ਹੁਕਮ ਨ ਕੋਈ ਨਾਨਕ ਹੁਕਮੇ ਜੇ ਬੂਝੈ ਤਾ ਹੋ ਮੈਂ ਤੈ ਨ ਕੋਈ ਗਾਵੇ ਪੁਤਾਨ ਹੋਵੇ ਜਿ ਸੈਤਾਨ ਗਾਵੇ ਕੋ ਦਰਜਨੇ ਨੀਸਾਣ ਗਾਵੇ ਕੋ ਗੁਣ ਵਿੜਿਆ ਯਾ ਚਾਰ ਗਾਵੇ ਕੋ ਵਿਦਿਆ ਵਿਕੰਬੀ ਚਾਰ ਗਾਵੇ ਕੋ ਸਾਜ ਕਰੇ ਤਨ ਕੇ ਗਾਵੇ ਕੋ ਜੀ ਲੈ ਫਿਰ ਦੇ ਜਾਵੇ ਕੋ ਜਾ ਪੈ ਦੇ ਸਹ ਦੂਰ ਗਾਵੇ ਕੋ ਵਿਕੇ ਹਾਗਰਾ ਦੂਰ ਕਠਨਾ ਕਤਿਨਾ ਵੈ ਟੋਟ ਕਦ ਕਦ ਕਥੀ ਕੋਟੀ ਕੋਟ ਕੋਟ ਦਿੰਦਾ ਦੇ ਲੈਂਦੇ ਤੱਕ ਪਾਏ ਯੁਗ ਜੁਗੰਤਰ ਖਾਈ ਤਾਂ ਹੁਕਮਿਓ ਹੁਕਮ ਚਲਾਏ ਦਾਉ ਨਾਨਕ ਵਿਚ ਸਹਵੇ ਪ੍ਰਭਾਂ ਸਚਾ ਸਾਇ ਸਚਨਾਏ ਭਖਿਆ ਪਉ ਅਪਾਰ ਆਖੇ ਮੰਗੇ ਦੇ ਦੇ ਦਾ ਕਰੇ ਦਾਤਾਰ ਫੇਰ ਕਹਿ ਕੇ ਰਖੀਏ ਕਿ ਦਿਸੈ ਦਰਬਾਰ ਮੂੰਹ ਕੈ ਬੋਲਣ ਭੁਲੀਏ ਜਿ ਸੁਣ ਧਰੇ ਪਿਆਰ ਅੰਮ੍ਰਿਤ ਵੇਲਾ ਸਚਨਾ ਉੜਿਆਈ ਬਿਚਾਰ ਕਰਮੀ ਆਵ ਕਪੜਾ ਨਦਰੀ ਮੋਖ ਦਵਾਰ ਨਾਨਕੀ ਵੈ ਜਾਣੀਐ ਸਭ ਆਪੇ ਸਿਆਰ ਆਪਿਆ ਨਾ ਜਾਇ ਕੀ ਤਨੁ ਹੋਈ ਆਪਿ ਆਵਿ ਨਰੰજન ਸੋਈ ਜਿਨ ਸੇ ਵਤਨ ਪਾਇਆ ਮਾ ਨਾਨਕ ਦਾ ਵੀ ਐ ਕੋਈ ਨਿਧਾਨ ਗਾਵੀਐ ਸੁਣੀਐ ਬਰ ਰਖੀਐ ਭਾਉ ਦੁਖ ਪਰ ਹਰ ਸੁਖ ਕਰ ਲੈ ਜਾਇ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰੇ ਸਮਾਈ ਗੁਰਈਸ਼ਰ ਗੁਰਗੋਰਖ ਪਰਮਾ ਗੁਰ ਪਾਰਵਤੀ ਮਾਈ ਜੇ ਹੋ ਜਾਣ ਅਖ ਨਾ ਹੀ ਕਹਿਣਾ ਕਤ ਨਜਾਈ ਗੁਰਾ ਇੱਕ ਦੇ ਬੁਝਾਈ ਸਭ ਨਾ ਜੀਆ ਕਾ ਇਕ ਦਾਤਾ ਸੋ ਮੇ ਵਿਸਰਨਾ ਜਾਈ ਤੀਰਤ ਨਾ ਵਜੇ ਸੁਭਾਵਾ ਵਿਣ ਪਾਣੇ ਕੇ ਨਾਈ ਤਰੀ ਜੇਤੀ ਸੇ ਕੋ ਪਾਈ ਵੇਖਾ ਬਿਣ ਕਰਮਾ ਕੇ ਮੇਰੇ ਲਈ ਮਾਤ ਵਿਜਰਤਨ ਜਵਾਹਰ ਮਾਨਕ ਜੇ ਇਕ ਗੁਰ ਕੀ ਸੇਖ ਸੁਣੀ ਗੁਰਾ ਇਕ ਦੇ ਬੁਝਾਈ ਸਭਨਾ ਜੀਆਂ ਕਾਇਕ ਦਾਤਾ ਸੋ ਮੇ ਵਿਸਰਨਾ ਜਾਈ ਜੇ ਜੁਗ ਚਾਰੇ ਆਰਜਾ ਹੋਰ ਦਸੋਣੀ ਹੋਏ ਨਵਾਂ ਖੰਡਾ ਵੇ ਜਾਂੜੀਏ ਨਾਲ ਚਲੇ ਸਭ ਕੋਏ ਚੰਗਾ ਨਉ ਰਖਾਈ ਤੇ ਜਸ ਕੀਤ ਜਗ ਲਈ ਜਿਤ ਸਨਦਰ ਨਾ ਵੈ ਤਵਾਤਨ ਪੁਛਾ ਕੇ ਕੀਤਾ ਅੰਦਰ ਕੀਤ ਕਰ ਦੂਸੀ ਦੋਸ ਤਰੀਨ ਅੰਤ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ ਤਿਹ ਕੋਈ ਨ ਸੋਜਾਈ ਜਿਤ ਸਗੁਣ ਕੋਈ ਕਰੇ ਸੁਣੇ ਸਿਤ ਪੀਰ ਸਰਨਾਥ ਸੁਣੇ ਧਰਤ ਕਬਲੇ ਤਸ ਸੁਣੇ ਦੀਪ ਲੋਪ ਤਾਨ ਸੁਣੇ ਕੋਈ ਨ ਸਕੇ ਕਾਰ ਨਾਨਕ ਭਗਤਾਂ ਸਦਾ ਵਿਚ ਸੁਣੇ ਦੂਖ ਪਾਪ ਕਾਣਾਸ ਸੁਣਿਆ ਈਸ਼ਰ ਬਰਮਾ ਇੰਦ ਸੁਣਿਆ ਮੁਕਸਲਾ ਹਨਮੰਦ ਸੁਣਿਆ ਜੋਗ-ਜਗ ਤਨ ਭੇਦ ਸੁਣਿਆ ਸਾਤ ਸਿਮਰਤ ਵੇਦ ਨਾਨਕ ਭਗਤ ਅੰਸ ਦਾ ਵਿਕਾਸ ਸੁਣਿਆ ਦੂਖ ਪਾਪ ਕਾ ਨਾਸ ਸੁਣਿਆ ਸਤ ਸੰਤੋ ਗਿਆਨ ਸੁਣਿਆ ਛੜ ਕਾਿਸ਼ਮਾਨ ਸੁਣਿਆ ਪਰਪੜ ਪਾਵੇ ਮਾਨ ਸੁਣਿਆ ਲਗੇ ਸਹਿ ਧਿਆਨ ਨਾਨਕ ਭਗਤ ਅੰਸ ਦਾ ਵਿਕਾਸ ਸੁਣਿਆ ਦੂਖ ਪਾਪ ਕਾ ਨਾਸ ਸੁਣਿਆ ਸਰਾ ਗੁਨਾ ਕੇ ਗਾ ਸੁਣਿਆ ਸੇਕ ਪੀਰ ਪਾਤਸ਼ਾ ਸੁਣਿਆ ਅੰਦੇ ਪਾਵੇ ਦਾਵ ਸੁਣਿਆ ਹੱਥ ਵੈ ਸਗਾ ਨਾਨਕ ਭਗਤਾਂ ਸਦਾ ਵਿਕਾਸ ਸੁਣਿਆ ਦੂਪ ਪਾਪ ਕਾ ਨਾਸ ਮਨ ਕੀ ਗੱਤ ਕਹੀ ਨਾ ਜਾਏ ਦੇਖੋ ਗਏ ਪਿਛੇ ਪਿਛਦਾ ਇਕਾ ਕਲਮ ਨ ਲੇਖਣ ਹਾਰ ਮਨੇ ਕਾ ਵੈ ਕਰਨ ਵਿਚਾਰ ਐਸਾ ਨਾਮ ਰਨਜਲ ਹੋਏ ਦੇਖੋ ਮਨ ਜਾਣੇ ਮਨ ਕੋਏ ਮੰਨੇ ਸੋਤ ਹੋਵੇ ਮਨ ਬੁੱਧ ਮੰਨੇ ਸਗਲ ਭਵਨ ਕੀ ਸੋਤ ਮੰਨੇ ਮੂੰ ਛੋਟਾ ਨਾ ਖਾਏ ਮੰਨੇ ਜਮ ਕੇ ਸਾਥ ਨ ਜਾਏ ਐਸਾ ਨਾਮ ਨਰਿੰਜਨ ਹੋਏ ਜੇ ਕੋ ਮਰ ਜਾਣਾ ਮਨ ਕੋਏ ਮੰਨੇ ਮਾਰਗ ਅਤ ਨ ਪਾਈ ਮੰਨੇ ਪਤਸ਼ ਪਰਗੜ ਜਾਏ ਮੰਨੇ ਮਦਨ ਚੱਲੇ ਪੰਥ ਮੰਨੇ ਧਰਮ ਸੇਤੀ ਸੰਬੰਧ ਐਸਾ ਨਾਮ ਨਰਿੰਜਨ ਹੋਏ ਜੇ ਕੋ ਮਰ ਜਾਣਾ ਮਨ ਕੋਏ ਮੰਨੇ ਭਾਵੇ ਮੁਕਦਵਾਰ ਮੰਨੇ ਪਰਵਾ ਦੇ ਸਾਧਾਰ ਮੰਨੇ ਕਰੇ ਤਾਰੇ ਗੁਰ ਸੇਖ ਮੰਨੇ ਨਾਨਕ ਭਵੇ ਨ ਭੇਖ ਐਸਾ ਨਾਮ ਨਿਰੰਝਰ ਹੋਏ ਜੇ ਕੋ ਮਨ ਜਾਣੇ ਮਨ ਕੋਏ ਪੰਜ ਪਰਵਨ ਪੰਜ ਪ੍ਰਧਾਨ ਪंचे ਭਾਵੇ ਦਰਗਹਿ ਮਾਨ ਪंचे ਸੋਹ ਹੈ ਦਰ ਰਾਜਾਨ ਪੰਚਾ ਕਾ ਗੁਰੂ ਇਕ ਧਿਆਨ ਜੇ ਕੋ ਗਏ ਤਰੇ ਵਿਚਾਰ ਕਰਤੇ ਕੈ ਕਰਨੇ ਨਾ ਸਮਰ ਧੋਲ ਧਰਮ ਦਇਆ ਤਪੂਤ ਸੰਤੂਕਤਾ ਪ੍ਰਖਿਆ ਜਨ ਸੂਤ ਜੇ ਕੋ 부ਜ ਹੋਵੇ ਸਚਿਆਦ ਤਬ ਲੈ ਉਪਰ ਕੀਤਾ ਪਾਰ ਧਰਤੀ ਹੋਰ ਪਰੇ ਹੋਰ ਹੋਰ ਤਿਸਤੇ ਪਾਰ ਤਲੇ ਕਮਨਜੋਰ ਜੀ ਜਾਤ ਰੰਗ ਕੀ ਨਾਵ ਸਭ ਨਾਲ ਲਿਖਿਆ ਬੁੜੀ ਕਲਾਮ ਇਹੋ ਲੇਖ ਲਿਖ ਜਾਣ ਕੋਈ ਲੇਖਾ ਲਿਖਿਆ ਕੀਤਾ ਹੋਏ ਕੀਤਾ ਤਨ ਸਵਾਲੂ ਰੂਪ ਕੀ ਤਿਦਰ ਜਾਣ ਕੋਣ ਕੂਤੈ ਕਿਤਾਬ ਸਾਵੇ ਕੁਕਵਾਉ ਤਸਤੇ ਹੋਇ ਲਖ ਦਰੀਆ ਕੁਦਰਤ ਕਵਣ ਕਾ ਵਿਚਾਰ ਵਾਰ ਨ ਜਾਵੇ ਕੁਵਾਦ ਜੋ ਤੁਧ ਭਾਵੇ ਸਾਈ ਭਲੀਕਾਰ ਤੂੰ ਸਦਾ ਸਲਾਮ ਨਿਰੰਕਾਰ ਅਸੰਖ ਜਪ ਸੰਗ ਭਾਉ ਸੰਗ ਪੂਜਾ ਸੰਗ ਤਪਤਾ ਸੰਗ ਗ੍ਰੰਥ ਮੁਖ ਵੇਦ ਪਾਠ ਅਸਾਂ ਕ ਜੋਗ ਮਨ ਰਹੇ ਹੈ ਉਦਾਸ ਅਸੰਖ ਭਗਤ ਤੁਮਨ ਗਿਆਨ ਵਿਚਾਰ ਸੰਗ ਸਤੀ ਹੈ ਸੰਗ ਦਾਤਾਰ ਸੰਗ ਸੋਰਮੂ ਭਕਸਾਰ ਅਸੰਖ ਮੂਲ ਵਿਲਾਇ ਤਾਰ ਇਹ ਕੁਦਰਤ ਕਵਣ ਕਾ ਵਿਚਾਰ ਬਾਰੇ ਨਾ ਜਾਵੇ ਇੱਕ ਵਾਰ ਜੋ ਤੁਧ ਭਾਵੇ ਸਾਈ ਬਲੀ ਕਾ ਤੂ ਸਦਾ ਸਲਾਮ ਕਰ ਨਿਰੰਕਾਰ ਅਸਾਂ ਕਮੂਰ ਖੰਦ ਕੋਰ ਸੰਗ ਜੋਰ ਰਾਮ ਫੋਰ ਅਸਾਂ ਕਮਰ ਕਰ ਜਾਏ ਜੋਰ ਸੰਗਲ ਵੜ ਤਿਆ ਕਮਾਏ ਸੰਗ ਪਾਪੀ ਬਾਪ ਕਰ ਜਾਏ ਅਸੰਤ ਕੁੜਿਆਰ ਕੁੜੇ ਫਿਦਾਏ ਸੰਕ ਮਲੇਸ਼ ਮਲ ਭਖਾਏ ਅਸੰਤ ਮਿੰਦਗ ਸਰ ਕਰੇ ਪਰ ਨਾਨਕ ਨੀਜ ਕਾਏ ਵਿਚਾਰ ਵਾਰਿਆਂ ਜਬ ਏਕ ਵਾਰ ਜੋਤ ਉਪਾਵੈ ਸਾਈ ਪ੍ਰੀਕਰ ਤੂੰ ਸਦਾ ਸਲਾਮ ਤਿਨ ਰੰਗਕਾਰ ਅਸਾਂ ਕੇ ਨਾ ਬਸੰਦ ਤਾਗੋ ਦਮਦਮ ਸੰਕ ਲੋ ਸੰਕ ਐ ਸਰ ਭਾਰ ਹੋਇ ਅਖਰੀ ਨਾਮੁ ਕ੍ਰੀਸਾਲ ਅਖਰੀ ਗਿਆਨ ਗੀਤ ਗੁਣ ਦਾ ਅਖਰੀ ਲਿਖਣ ਬੋਲਣ ਬਾਣ ਕਰ ਸਰ ਸੰਜੋਗ ਵਖਾਣ ਜਿਨੇ ਲਿਕੇ ਦਿਸਰ ਨਾਏ ਜੇ ਪਰਮਾਇ ਤੇਤੇ ਪਾਇ ਜਿ ਤਕੀ ਤੱਕ ਤੇ ਤਾ ਨਾ ਉਹ ਵਿੰਦਾ ਵਨਾਈ ਕੋ ਥਾਉ ਕੁਦਰਤ ਤਵਨ ਕਾ ਵਿਚਾਰ ਵਾਰੇ ਨਾ ਜਾਵਾ ਇਕ ਵਾਰ ਜੂ ਤਤ ਭਾਵੇ ਸਾਈ ਪਲੀਕਾਰ ਤੂੰ ਸਦਾ ਸਲਾਮ ਤਿਰੰਕਾਰ ਭਰੀਏ ਹੱਥ ਪੈਰ ਤਨ ਦੇ ਪਾਣੀ ਧੋਤਾ ਉਤਰਸਖੇ ਮੂਤ ਪਲੀਤੇ ਕੰਪੜ ਹੋਏ ਦੇ ਸਾਬੂਨ ਲਿਆ ਓ ਧੋਏ ਪਰੀਏ ਅੰਮ੍ਰਿਤ ਪਾਪਾ ਗੈ ਸੰਗ ਓ ਧੋਪੈ ਨਾ ਵੈ ਕ ਰੰਗ ਪੂਨੀ ਪਾਪੀ ਆਖਣ ਨਾਹੀ ਕਰ ਕਰ ਕਰਨਾਲੇ ਕ ਲੈ ਜਾਓ ਆ ਪੀ ਪੀ ਜਾਪੇ ਖਾਉ ਨਾਨਕੋ ਕਮੀ ਆ ਬੁਜਾਓ ਤੀਰਥ ਤਪ ਦੇ ਅਨੰਦਾਨ ਜੇ ਕੋ ਪਾਵੇ ਤਨ ਕਾ ਮਾਨ ਸੁਣਿਆ ਮੰਨਿਆ ਮਨ ਕੀਤਾ ਭਾਉ ਅੰਤਰ ਗਾਤ ਤੀਰਥ ਮੰਨਾਓ ਸਭ ਗੁਣ ਤੇਰੇ ਮੈਂ ਨਾਹੀ ਕੋਏ ਵਿਣ ਗੁਣ ਕੀਤੇ ਭਗਤ ਨਾ ਹੋਏ ਸਵਾਸਤ ਬਰਣੀ ਬਰਮਾਉ 708 ਸਦਾ ਮਣਚਾਉ ਕਵਣ ਸੋ ਵੇਲਾ ਵਕਤ ਕਵਣ ਕਵਣ ਤਿਤ ਕਵਣ ਵਾਰ ਕਵਣ ਸ੍ਰਤੀ ਮਾਉ ਕਵਣ ਜਿਤ ਹੋ ਆਕਾਰ ਵੇਲ ਪਾਇਆ ਪੰਡਤੀ ਜੀ ਹੋਵੇ ਲੇ ਕੁਰਾਨ ਵਕਤ ਨ ਪਾਇਓ ਗਾਡੀਆਂ ਜੇ ਲਿਖਣ ਲੇ ਕੁਰਾਨ ਤਿਤ ਵਾਰ ਨਾ ਜੋਗੀ ਜਾਣੈ ਰਤਮਾਉ ਨ ਕੋਈ ਜਾਂ ਕਰਤਾ ਸੇ ਠੀਕੋ ਸਾਝੇ ਆਪੇ ਜਾਣੈ ਸੋਏ ਕਿੰਕਾਰ ਕਿਕਸਾ ਲਾਈ ਕਿਉ ਬਰਣੀ ਕਵ ਜਾਣੈ ਨਾਨਕ ਕਣਸਾ ਕੋ ਆਖੈ ਕੋਦੋ ਇੱਕ ਸਿਆਣਾ ਵੱਡਾ ਸਾਹਿਬ ਢੀ ਨਾ ਹੀ ਕੀਤਾ ਜਾਂ ਕਹੋਵੇ ਨਾਨਕ ਜੀ ਕੋ ਆਪੋ ਜਾਣੈ ਅਗੇ ਗਿਆਨ ਸੁਹੈ ਪਤਲ ਮਤਲ ਲਖ ਗਸਾਇ ਗਾਸ ਓੜ ਕੋੜ ਕਪਾੜ ਧਕੇ ਵੀਰ ਕੈ ਨਿਕ ਬਾਤ ਸੈ ਸਟਰ ਕੈ ਨਕ ਤੇ ਬਾ ਅਸਲੋ ਇੱਕ ਨਾਟ ਲਿਖਾ ਹੋਇ ਤਾ ਲਿਖਿਆ ਲਿਖਿਆ ਹੋਇ ਵਿਨਾਸ਼ ਨਾਨਕ ਵਡਾ ਆਇਆ ਕੀ ਆਇਆ ਤੇ ਜਾਣ ਆਪ ਸਲਾਇ ਸਲਾਇ ਤੀ ਸੁਲਤਨ ਪਾਈ ਨਦੀਆ ਤੇਵਾ ਪਵੈ ਸਮੁੰਦ ਨ ਜਾਣੀ ਐ ਸਮੁੰਦ ਸਾਹ ਸੁਲਤਾਨ ਗ੍ਰਹ ਸੇ ਤੀ ਮਾਲ ਧਨ ਕੀੜੀ ਤੁੰ ਲਹੋ ਬਨੀ ਜੇ ਤੁਸੀਂ ਮਨੁ ਨਾ ਵਿਸਰੈ ਅੰਤ ਨ ਸਿਰਤੀ ਗੈ ਨ ਅੰਤ ਅੰਤ ਨ ਕਰਨੇ ਦੇ ਨਯੰਤ ਅੰਤ ਨ ਵੇਖਣ ਸੁਨਨ ਨ ਅੰਤ ਅੰਤ ਨ ਜਾਪੈ ਕਿਆ ਮਨ ਮੰਤ ਅੰਤ ਨ ਜਾਪੈ ਕੀਤਾ ਹੈ ਗਾ ਰੰਤ ਨ ਜਾਪੈ ਪਾਰ ਆਵਰ ਅੰਤ ਕਾਰਨ ਕੀਤੇ ਵਿਲਾਏ ਤਾਂ ਕਿ ਅੰਤ ਨਾ ਪਾਈ ਜਾਏ ਇਹੋ ਅੰਤ ਨਾ ਜਾਣੇ ਕੋਈ ਬਹੁਤਾ ਕਈ ਹੈ ਬਹੁਤਾ ਹੋਏ ਵੱਡਾ ਸਾਇਬ ਉੱਚਾ ਤਾਂ ਉੱਚੇ ਉਪਰ ਉਚਾ ਨਾ ਹੋਏ ਬਡੂ ਚਾ ਹੋਵੇ ਕੋਈ ਤੇ ਸੂਚੇ ਕੋ ਜਾਣ ਸੋਏ ਜੇਵੜਿਆਬ ਜਾਣ ਆਪ ਆਪ ਨਾਨਕ ਨਦਰੀ ਕਰਮੀ ਦਾਤ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿਲ ਨਾ ਤਮਾਈ ਕੇਤੇ ਮੰਗਿਆ ਜੁਦ ਬਾਰ ਕੀਤਿਆ ਗੰਤ ਨਹੀਂ ਵਿਚਾਰ ਕੀਤੇ ਕਭ ਟੁੱਟੇ ਵੇਕਾਰ ਕੀਤੇ ਲੈ ਲੈ ਮੁਕਰ ਪਾਏ ਕੇਤੇ ਬੂਰਖ ਕਾਇ ਕਾਇ ਕੀਤਿਆਂ ਦੁਖ ਭੂਖ ਸਦ ਮਾਰੇ ਪੈਦਾ ਤੇਰੀ ਦਾਤਾਰ ਬੰਦ ਕਲਾਸੀ ਭਾਣੇ ਹੋਏ ਹੋ ਰਾਖ ਨ ਸਕੈ ਕੋਈ ਜੇ ਕੋ ਖਾਇ ਕਕਣ ਪਾਇਉ ਜਣ ਜੀਤੀਆ ਮੁਖਾਇ ਆਪੇ ਜਾਣੇ ਆਪੇ ਦੀ ਅੱਗੇ ਸਿਪਕੇਈ ਕੇ ਜਿਸਨੂੰ ਬਖਸ਼ੇ ਸਿਤਸਲਾ ਨਾਨਕ ਪਾਤਸ਼ਾਹੇ ਪਾਤਸ਼ਾਹ ਅਮੁਲ ਗੁਣ ਮੁਲ ਵਪਾਰ ਮੁਲ ਵਪਾਰੀ ਮੁਲ ਪੰਡਾਰ ਮੁਲ ਵੈ ਮੁਲ ਲੈ ਜਾਏ ਅਮੁਲ ਭਾਈ ਮੁਲ ਸਮਾਇ ਮੁਲ ਤਰਮ ਮੁਲ ਦੀਵਾਨ ਮੁਲ ਤੋਲ ਮੁਲ ਪ੍ਰਵਾਨ ਅਮੁਲ ਬਖਸ਼ੀ ਸਮੁਲ ਨਿਸ਼ਾਨ ਮੁਲ ਕਰਮ ਮੁਲ ਫਰਮਾਨ ਅਮੁਲ ਅਮੁਲ ਆਖਿਆ ਨਾ ਜਾਏ ਆਕਾ ਗ੍ਰਹਿ ਲਵਲਾਇ ਆਖੇ ਵੀਰ ਪਾਠ ਪੁਰਾਣ ਆਖੇ ਪੜੇ ਕਰੇ ਵਖਿਆੜ ਆਖੇ ਬਰਮੇ ਆਖੇ ਇੰਦੇ ਆਖੇ ਗੋਪੀ ਤੇ ਗੋਵਿੰਦ ਅੱਖਈਸ਼ਰਿਆ ਕਿਸੇ ਦਇਆ ਕਗੇ ਤੇ ਕੀਤੇ ਬੁਧਿਆ ਕੈਦਾਨ ਵਿਆ ਕੈਦੀਵਿਆ ਕੈ ਸੁਰਨਰ ਮੁਰਜਨ ਸੇਵ ਕੀਤੇ ਆਗਿਆ ਕਣ ਪਾਇ ਕੀਤੇ ਕਹਿ ਗਏ ਉਠ ਉਠ ਜਾਏ ਤੇ ਕੀਤੇ ਹੋਰ ਕਰੇ ਤਾਂ ਨਸ ਕਹਿ ਕੇ ਕੀ ਕੇ ਜੇਵੜ ਪਵ ਤੇਵੜ ਹੋਏ ਨਾਨਕ ਜਾਨ ਸਾਚਾ ਸੋਏ ਜੇ ਕੋ ਅਖ ਭੂਲ ਵਿਗੜ ਤਾਂ ਲਿਖਿਆ ਸਰਗਾਵਾਰਾਂ ਦਾ ਵਾਰ ਸੋਦਰ ਕਿ ਹਾਸੁ ਕਰ ਗਿਆ ਜਿਤਵੇ ਸਰਬ ਸੰਮਾਲੇ ਵਾਜੀ ਨਾਦ ਅਨੇਕ ਸੰਕਾ ਕੀਤੇ ਵਾਣਹਾਰੇ ਕੀਤੇ ਰਾਗ ਪ੍ਰੀ ਸੁ ਕਹੀਨ ਕੀਤੇ ਗਾਵਣ ਹਾਰੇ ਗਾਵੇ ਤੁਹਨੋਂ ਪਉਣ ਪਾਣੀ ਵੈ ਸੰਤਰ ਗਾਵੇ ਰਾਜ ਧਰਮ ਦੁਆਰੇ ਗਾਵੇ ਚਿਤ ਗੋਪਤ ਲਿਖ ਜਾਣੇ ਲਿਖ ਲਿਖ ਧਰਮ ਵਿਚਾਰੇ ਗਾਵੇ ਹੀਸ਼ਰ ਬ੍ਰਹਮਾ ਦੇਵੀ ਸੋਣ ਸੁਦਾ ਸਵਾਰੇ ਗਾਵੇ ਇਹਨਾਂ ਦਸ ਬੇਟੇ ਦੇਵਤੇ ਅੰਦਰ ਨਾਲੇ ਗਾਵੇ ਸੇ ਸਮਾਦੀ ਅੰਦਰ ਗਾਵਨੁ ਸਾਧ ਵਿਚਾਰੇ ਗਾਵਨ ਜਤੀ ਸਦੀ ਸੰਦੋਖੀ ਗਾਵੇ ਵੀਰ ਕਰਾਰੇ ਗਾਵਨ ਪੰਡਿਤ ਪਰਨ ਕੀ ਸਰ ਜੁਗ ਜੁਗ ਵੇਦਾਨਾ ਲੈ ਗਾਵੇ ਮੋਹਣੀ ਅਮਰਮੋਹਣ ਸੁਰਗਮਚ ਪਿਆਲੇ ਗਾਵਨ ਤਨੁ ਪਾਈ ਤੇਰੇ ਅਡਸਰਦੀ ਇਥ ਨਾ ਲੈ ਗਾਵੇ ਜੂਤਮ ਬਲਸੂਰਾ ਗਾਵੇ ਖਰਣੀ ਚਾਰੇ ਗਾਵੇ ਖੰਡ ਮੰਡਲ ਵਰਪੰਡਾ ਕਰ ਕਰ ਕੇ ਤਾਰੇ ਸੇ ਤੁਧਨੁ ਗਾਵੇ ਜੋਦੁਖ ਭਾਵ ਰਤੇ ਤੇਰੇ ਭਗਤਰ ਸਾਲੇ ਹੋਰ ਕੀਤੇ ਗਾਵਨ ਸੇ ਮੈਂ ਜਿਤਨਾ ਬਨ ਨਾਨਕਿਆ ਵਿਚਾਰੇ ਸੋਈ ਸੋਈ ਸਦਾ ਸਾਹਿਬ ਸਤਿਆ ਸਾਥੀ ਨਹੀਂ ਹੈ ਬੀ ਹੋ ਸੇ ਜਾਈ ਨਾ ਜਸੀ ਰਚਨਾ ਜੇ ਨਿਰਚਾਈ ਰੰਗੀ ਰੰਗੇ ਭਾਤੀ ਕਰ ਕਰ ਜਿਸੀ ਮਾਇਆ ਜਿਨੂ ਪਾਈ ਕਰ ਕਰ ਵਿਖੇ ਗੀਤਾ ਆਪਣ ਜਿਰ ਤਿਸ ਦੀਵੜਿਆਏ ਜੋਤ ਸੁਭਾਵੇ ਸੋਏ ਕਰ ਸੇ ਹੁਕਮ ਨ ਕਰ ਨਾ ਜਾਈ ਸੋ ਪਾਤਸ਼ਾਹ ਉਸਹਾ ਪਾਤਸ਼ਾਹ ਸਾਹਿਬ ਨਾਨਕ ਪ੍ਰੇਮ ਜਾਈ ਮੁੰਦਾ ਸੰਤੋਖ ਸਰਮਪਾ ਝੋਲੀ ਧਿਆਨ ਕੀ ਕਰੇ ਬੀਪੂਤ ਖਿੰਦਾ ਕਾਲ ਕੋਰੀ ਤਾਇਆ ਜੁਗ ਜੰਦਾ ਪ੍ਰਤੀਤ ਪਾਈ ਪੰਤੀ ਸਗਲ ਜਮਤੀ ਮਨ ਜੀਤੈ ਜਗ ਜੀਤ ਆਦੇਤ ਸਯਾ ਦੇਸ ਆਦ ਨਿਲ ਨਦਨਤ ਜੁਗ ਜੁਗ ਇਕ ਵੇਸ ਭੁਗਤ ਗਿਆੰਦਿਆ ਪੰਡਾ ਰੰਕਟਕਟ ਵਾਜੈ ਨਾਦ ਆਪ ਮਾਥਨਾਤੀ ਸਭ ਜਾਣੀ ਕਿ ਸਦਗਰ ਸਾਧ ਸੰਜੋਗ ਬਜੋਗਦੋਇ ਕਰ ਚਲਾਵੇ ਲਿਖਿਆ ਵੇ ਭਾਗ ਆਦੇਤ ਸੇ ਆਦੇਸ ਆਦ ਨਿਲ ਨਦ ਨਦ ਜੁਗਦੁਗ ਬੇ ਕੋ ਵੇਸੀ ਇਕਮਾਈ ਜੁਗਤ ਵੇ ਆਈ ਤੈਂ ਚੇਲੇ ਪਰਵਾਨ ਇੱਕ ਸੰਸਾਰੀ ਇੱਕ ਪੰਡਾਰੇ ਇਕਲਾਈ ਦੀਵਾਨ ਜੀਵਤ ਸੁਭਾਵੈ ਤਵੇ ਚਲਾਵੇ ਜੇ ਹੋਵੇ ਪ੍ਰਮਾਣ ਉਹ ਵੇ ਕਹਿ ਉਹਨਾਂ ਨਦ ਨਾ ਵੇ ਬਹੁਤਾ ਯੂ ਮਿਡਾਨ ਆਦੇਤ ਸੇ ਆਦੇਸ ਆਦ ਨਿਲ ਨਦ ਨਦ ਜੁਗਦੁਗ ਬੇ ਕੋ ਵੇਸੀ ਅਸਨ ਲੋਇ ਲੋਇ ਪੰਡਾਗ ਯੁਗ ਚ ਪਾਇਆ ਸੋ ਏਕਾ ਵਾਰ ਕਰ ਕਰ ਵੇਖੈ ਸਰਜਨਹਾਰ ਨਾਨਕ ਸੱਚੇ ਕੇ ਸਾਥੀ ਘਰ ਦੇਤ ਸੈ ਅਦੇ ਸਾਧ ਨੀਲ ਨਦਨ ਆਤ ਜੁਗ ਜੁਗ ਦੇ ਕੋ ਵੇਸੀ ਇਕ ਦੂਜੀ ਪੌ ਲਖ ਹੋ ਹੈ ਲਖ ਵੇ ਲਖ ਵੀਸ ਲਲ ਗਿੜਾਇਆ ਕੀ ਏਕ ਨਾਮ ਜਗਦੀਸ਼ ਏ ਤਰਾਏ ਪਦ ਬਵੜੀਆਂ ਚੜਿਆ ਹੋਏ ਕੀ ਸੁਨਦਲਾ ਕਾਸ਼ੀ ਕੀ ਟਾਈਰੀਸ ਨਾਨਕ ਨਦਰੀ ਪਾਈਏ ਕੁੜੀ ਕੁੜੈ ਟੀ ਸਾਖਣ ਜੋਰ ਚ ਪੈਣਾ ਜੋਰ ਜੋਰ ਨਾ ਮੰਗਣ ਦੇ ਨ ਜੋਰ ਜੋਰ ਨਾ ਜੀਵਨ ਮਰਨੈ ਜੋਰ ਜੋਰ ਨਾ ਰਾਜ ਮਨ ਮਨਸੂਰ ਜੋਰ ਨਾ ਸੁਭਤੀ ਗਿਆਨ ਵਿਚਾਰ ਜੋਰ ਨਾ ਜੁਗਤੀ ਝੂਟੈ ਸੰਸਾਰ ਜੇ ਸਾਹਤ ਜੋਰ ਕਰ ਵੇਖੈ ਸੋਏ ਨਾਨਕ ਉਤਮ ਨੀਚ ਨ ਕੋਏ ਰਾਤੀ ਰੁਤੀ ਧਿੱਤੀ ਵਾਰ ਪਵਨ ਪਾਣੀ ਅਗਨੀ ਪਾਤਾਲ ਤਸਵੇ ਧਰਤੀ ਥਾਪਰ ਕੀ ਧਰਮਸਾਲ ਤਸਵੇ ਜੀ ਜੋਤ ਕੇ ਰੰਦ ਤਿੰਨ ਕੇ ਨਾਮ ਨੇ ਕਨੰਤ ਕਰਮੀ ਕਰਮੀ ਹੋਈ ਵਿਚਾਰ ਸੱਚਾ ਸੱਚਾ ਦਰਬਾਰ ਦਿੱਤਾ ਸੋਹਣ ਪੰਜ ਪ੍ਰਵਾਨ ਨਦਰੀ ਕਰਮ ਪਵੈ ਨਿਸ਼ਾਨ ਕੱਚ ਬਗਾਏ ਉਥੇ ਪਾਏ ਨਾਨਕ ਗਿਆ ਜਾਪੈ ਜਾਏ ਧਰਮ ਖੰਡ ਕਾਏ ਹੋ ਧਰਮ ਗਿਆਨ ਖੰਡ ਕਾ ਕੋ ਕਰਮ ਕੀਤੇ ਪਉਣ ਪਣੀ ਬਸੰਤਰ ਕੀਤੇ ਕਾਨ ਮਹੇਸ਼ ਕੀਤੇ ਬਰਮੇ ਕਾੜਤ ਕੜੀਏ ਰੂਪ ਰੰਗ ਕੇ ਵੇਸ ਕੀਤੀ ਆ ਕਰਮ ਭੂਮੀ ਮੇਰ ਕੀਤੇ ਕੀਤੇ ਤੂਪ ਦੇਸ਼ ਕਿਤੇ ਇੰਦ ਚੰਦ ਸੂਰ ਕਿਤੇ ਗਿਤੇ ਮੰਡਲ ਦੇਸ਼ ਕਿਤੇ ਸਿੱਧ ਮੋਦਨਾਥ ਕਿਤੇ ਕਿਤੇ ਦੇਵੀ ਵੇਸ ਕਿਤੇ ਦੇਵਦਨ ਮੁਨ ਕਿਤੇ ਕਿਤੇ ਰਤਨ ਸਮੁੰਦ ਕੀਪਿਆ ਖਾਣੀ ਕੀਪਿਆ ਬਾਣੀ ਕਿਤੇ ਪਾਤ ਨਰਿੰਦ ਕੀਪਿਆ ਸੁੱਤੀ ਸੇਵਕ ਕਿਤੇ ਨਾਮ ਕੰਤਨੰਤ ਗਿਆਨ ਖੰਡ ਮੈਂ ਗਿਆਨ ਪ੍ਰਚੰਡ ਦਿੱਥੇ ਨਾਮ ਬਨੋਦ ਗੋੜ ਅਨੰਦ ਸਰਮਖੰਡ ਕੀ ਬਾਣੀ ਰੂਪ ਤਤ ਘੜਤ ਕੜੀਏ ਬੋਤ ਤਨੂਪ ਤਾਗਿਆ ਗੱਲਾਂ ਕਥੀਆਂ ਨਾ ਜਾਏ ਜੀ ਕੋ ਗਏ ਪਿਛੇ ਪਿਸਤਾਏ ਇੱਥੇ ਘੜੀਏ ਸੁਰਤ ਮਤ ਮਨ ਬੋਤ ਤਿੱਥੇ ਘੜੀਏ ਸੁਰਸਦਾ ਕੀ ਸੋਦ ਕਰਮਖੰਡ ਕੀ ਬਾਣੀ ਜੋਰ ਤਿੱਥੇ ਹੋਰ ਨਾ ਕੋਈ ਹੋਰ ਤਿੱਥੇ ਜੋਤਮਾ ਬਲ ਸੋਦਨ ਮੇਂ ਰਾਮ ਰਹਾ ਭਰਪੂਰ ਇੱਥੇ ਸੀਤੋ ਸੀਤਾ ਮੇਂ ਬਮਾਈ ਤਾ ਗਿਰੂ ਮਨ ਕਥਨੇ ਜਾਏ ਨਾ ਉਮਰੇ ਨ ਠਾਗੇ ਜਾਏ ਜਿਨ ਕਹਿ ਰਾਮ ਬਸੈ ਮਨ ਮਾਈ ਤੇ ਤਾਂ ਪਤਮਸੇ ਗਏ ਲੋ ਕਰੇ ਨਾਨਦ ਸਤਿਆ ਮਨ ਸੋਏ ਸੱਚ ਖੰਡ ਵਸੈ ਨਰੰਕਾਰ ਕਰ ਕਰ ਵੇਖੈ ਨਦ ਮਿਹਾਲ ਇੱਥੇ ਖੰਡ ਮੰਡਲ ਵਰਪੰਡ ਦੇ ਕੋ ਕਥੇ ਤਾਂ ਤਨਾਂਤ ਇੱਥੇ ਲੋ ਲੋ ਆਕਾਰ ਜਿਵ ਜਿਵ ਹੁਕਮ ਤਵੇ ਤੇ ਵਿਕਾਰ ਵੇਖੈ ਵਿਖੈ ਕਰ ਵਿਚਾਰ ਨਾਨਕਤ ਨਾ ਕਰੜਾ ਸਾਰ ਜਤ ਪਹਾਰ ਧੀਰਜ ਸੁਨਿਆਰ ਅਹਿਰਣ ਮਤ ਵੇਦ ਤਿਆਰ ਭੋਖ ਲਗਨ ਤਪtau ਭੰਡਾ ਪਾਉ ਅੰਮ੍ਰਿਤ ਤਦਟਾਲ ਕੜੀਏ ਸ਼ਵਨ ਸਕੀਟਕਸਾਲ ਜਿਨ ਕੋ ਨਦਰ ਕਰਮ ਤਿਨ ਕਾਰ ਨਾਨਕ ਨਦਰਿ ਨਦਰ ਨਿਹਾਲ ਸਲੋਕ ਪਵਨ ਗੁਰੂ ਪਾਣੀ ਪਿਤਾ ਮਾਤ ਤਰਤ ਮਾਤ ਦੇਵਸਰਾ ਦੁਇ ਦਾਈ ਦਾਇਆ ਖਿਲੇ ਸਗਲ ਜਗਤ ਚੰਗਿਆਈਆ ਬੁਧਿਆਈਆ ਵਾਟ ਧਰਮ ਦੂਜ ਕਰਮੀ ਆਪ ਆਪਣੀ ਕੇ ਨੇੜੇ ਕੇ ਦੂ ਜਿਨੀ ਨਾਮ ਧਿਆਇਆ ਗਏ ਮਸ਼ਕਤ ਕਾ ਨਾਨਕ ਤੇ ਮੁਖ ਉਜਲੇ ਕੀਤੀ ਛੁਟੀ ਨਾ ਜਿਨੀ ਨਾਮ ਧਿਆਇਆ ਗਏ ਮਸ਼ਕਤ ਕਾ ਨਾਨਕ ਤੇ ਮੁਖ ਉਜਲੇ ਕੀਤੀ ਛੁਟੀ ਨਾ ਵਾਹਿਗੁਰੂ ਦੀ ਖਾਲਸਾ ਵਾਹਿਗੁਰੂ ਜੀ ਕੀ